ਬੁਢਲਾਡਾ ਤੋਂ ਟੀਵੀ ਚੈਨਲ ਦੇ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜਾ ਵਿਸ਼ਵ ਵਾਤਾਵਰਨ ਦਿਵਸ ਦੇ ਉੱਤੇ ਨੇਕੀ ਫਾਊਂਡੇਸ਼ਨ ਵੱਲੋਂ ਇਹ ਅ, ਪੌਦਿਆਂ ਦੀ, ਆਪਣਾ ਦਰਖਤਾਂ ਦੀ ਜਿਹੜੀ ਹੈਗੀ ਹੈ, ਇਹ ਛਬੀਲ ਲਾਈ ਹੈ, ਬਹੁਤ ਵਧੀਆ ਚੰਗਾ ਉਦਮ ਹੈ, ਕਿਉਂਕਿ ਅੱਜ ਜਿਵੇਂ ਅਸੀਂ ਦੇਖਦੇ ਹਾਂ ਜਿਸ ਕਿਸਮ ਦੀ ਹਾਲਤ ਹੈਗੀ ਹੈ, ਕੁਦਰਤ ਨੂੰ ਬਚਾਉਣ ਦੇ ਲਈ ਔਰ ਕੁਦਰਤ ਦੇ ਨੇੜੇ ਜਾਣ ਦੇ ਲਈ ਸਾਨੂੰ ਜਿਹੜਾ ਤਪਸ਼ ਵੀ ਹੈਗੀ ਹੈ, ਗਰਮੀ ਵੱਧ ਰਹੀ ਹੈ, ਉਹਦੇ ਲਈ ਵਾਤਾਵਰਨ ਨੂੰ ਬਚਾਉਣ ਦੇ ਲਈ ਇਹ ਬਹੁਤ ਚੰਗਾ ਉਦਮ ਹੈ। ਔਰ ਸਾਰੇ ਲੋਕਾਂ ਨੂੰ ਪੌਦੇ ਲਿਜਾ ਕੇ ਔਰ ਇਹਦੇ ਤੇ ਉਹਨਾਂ ਨੂੰ ਪਾਲਣਾ ਤੇ ਉਹਨਾਂ ਨੂੰ ਅ, ਵੱਡਾ ਕਰਨਾ, ਇਹਦੇ ਲਈ ਜਿਹੜਾ ਹੈਗਾ ਯੋਗਦਾਨ ਪਾਉਣਾ ਚਾਹੀਦਾ। ਬਹੁਤ ਨੇਕੀ ਫਾਊਂਡੇਸ਼ਨ ਦਾ ਜਿਹੜਾ ਇਹ ਉਦਮ ਹੈ, ਇਹ ਤਾਂਹੀਓ ਸਫਲ ਹੋ ਸਕੇਗਾ ਕਿਉਂਕਿ ਜਿਹੜੇ ਪੌਦੇ ਲਾਏ ਜਾਂਦੇ ਆ, ਜੇ ਉਹਨਾਂ ਨੂੰ ਆਪਾਂ ਗੋਦ ਲੈ ਕੇ ਉਹਨੂੰ ਵੱਡਾ ਕਰਨਾ ਔਰ ਉਹਨੂੰ ਪਾਲਣਾ, ਉਹ ਬਹੁਤ ਵਧੀਆ ਗੱਲ ਹੈ। ਔਰ ਇਹ ਤੋਂ ਪ੍ਰੇਰਨਾ ਲੈ ਕੇ ਮੈਂ ਚਾਹੁੰਦਾ ਪਿੰਡਾਂ ਦੇ ਵਿੱਚ ਜਾਂ ਹੋਰ ਵਾਰਡਾਂ ਦੇ ਵਿੱਚ ਜਿਹੜੇ ਨੌਜਵਾਨ ਕਲੱਬ ਨੇ ਜਾਂ ਉਹਨੇ ਉਹਨਾਂ ਸਾਰਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਪ੍ਰੇਰਨਾ ਲੈ ਕੇ ਨੇਕੀ ਫਾਊਂਡੇਸ਼ਨ ਤੋਂ ਇਸ ਪਾਸੇ ਨੂੰ ਇੱਕ ਵੱਡਾ ਹੰਭਲਾ ਮਾਰਨ ਦੀ ਲੋੜ ਹੈ।
ਅੱਜ ਜੋ ਇਹ ਨੇਕੀ ਫਾਊਂਡੇਸ਼ਨ ਨੇ ਬੂਟੇ ਵੰਡਣ ਦਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਕਾਰਜ ਹੈ, ਕਿਉਂਕਿ ਅੱਜ ਦੇ ਸਮੇਂ ਵਾਤਾਵਰਨ ਇੰਨਾ ਅਸ਼ੁੱਧ ਹੋ ਚੁੱਕਿਆ ਹੈ ਤੇ ਬੂ- ਦਰਖਤ ਪੱਟੇ ਜਾ ਰਹੇ ਨੇ ਤੇ ਅੱਜ ਲੋੜ ਹੈ ਇਹੋ ਜਿਹੇ ਕੈਂਪਾਂ ਦੀ, ਤਾਂ ਜੋ ਹਰ ਪ੍ਰਾਣੀ ਰੁੱਖ ਲਾ ਸਕੇ। ਕਈ ਮੁੱਲ ਨਹੀਂ ਲੈ ਸਕਦੇ, ਸੋ ਉਹਨਾਂ ਨੂੰ ਇਹ ਉਪਰਾਲਾ ਕੀਤਾ ਗਿਆ ਨੇਕੀ ਫਾਊਂਡੇਸ਼ਨ ਵੱਲੋਂ। ਹੋਰ ਵੀ ਬਹੁਤ ਵਧੀਆ ਕਾਰਜ ਕਰ ਰਹੀ ਹੈ ਫ- ਸੰਸਥਾ। ਸੋ ਅਸੀਂ ਅਰਦਾਸ ਕਰਦੇ ਹਾਂ ਵੀ ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਧੰਨਵਾਦ ਸਭ ਦਾ।
ਅੱਜ ਜੋ ਨੇਕੀ ਫਾਊਂਡੇਸ਼ਨ ਦੁਆਰਾ ਇਹ ਰੁੱਖਾਂ ਦੀ ਛਬੀਲ ਲਗਾਈ ਗਈ ਸੀ, ਉਹ ਦੇ ਵਿੱਚ ਜੋ ਟੀਚਾ ਰੱਖਿਆ ਸੀ ਤਿੰਨ ਸੌ ਦਰਖਤਾਂ ਦਾ, ਉਹ ਵੰਡ ਕੇ ਕੰਪਲੀਟ ਕਰ ਲਿਆ। ਹੁਣ ਅਸੀਂ ਨੇਕੀ ਫਾਊਂਡੇਸ਼ਨ ਦੇ ਮੈਂਬਰਾਂ ਦਾ ਇਸ ਬਾਰੇ ਕੁਝ ਵਿਚਾਰ ਸਾਂਝੇ ਕਰਾਂਗੇ। ਹਾਂਜੀ ਸਰ, ਦੱਸੋ।
ਅੱਜ ਦਾ ਜੋ ਆਪਣਾ ਇਵੈਂਟ ਹੋਇਆ, ਕੁਦਰਤ ਨਾਲ ਸੰਬੰਧਿਤ ਸੀ ਕਿ ਕੁਦਰਤ ਦਾ ਜੋ ਘਾਣ ਹੋਇਆ, ਉਹਦੇ ਉੱਤੇ ਮੱਲਮ ਦਾ ਕੰਮ ਕਰਨਾ ਸੀ ਥੋੜ੍ਹਾ। ਇਹ ਤਿੰਨ ਸੌ ਬੂਟੇ ਹੈ ਬਹੁਤ ਘੱਟ, ਪਰ ਜਿੰਨੀ ਕੁ ਸ਼ਮਤਾ ਹੈ ਜ਼ਰੂਰ ਕੀਤਾ ਹੈ। ਅਗਰ ਹਰ ਇਨਸਾਨ ਥੋੜ੍ਹਾ ਥੋੜ੍ਹਾ ਕਰੇ ਤਾਂ ਕੁਦਰਤ ਦੇ ਇਹ ਜ਼ਖਮ ਬਹੁਤ ਛੇਤੀ ਭਰ ਸਕਦੇ ਨੇ। ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ ਇਹੋ ਜਿਹੇ ਕਿਸੇ ਕੰਮ ਤੋਂ ਆ ਕੇ।
ਅੱਜ ਬੁਢਲਾਡਾ ਸ਼ਹਿਰ ਦੇ ਵਿੱਚ ਫੁਹਾਰਾ ਚੌਂਕ 'ਚ ਨੇਕੀ ਫਾਊਂਡੇਸ਼ਨ, ਜੋ ਕਿ ਇੱਕ ਨਾਮਵਰ ਸੰਸਥਾ ਪਿਛਲੇ ਕਾਫੀ ਸਮੇਂ ਤੋਂ ਇੱਥੇ ਕੰਮ ਕਰ ਰਹੀ ਹੈ, ਫੁੱਲ ਸਮਰਪਿਤ ਇਹਦੀ ਟੀਮ, ਸਾਰੇ ਮੈਂਬਰ ਅੱਜ ਇੱਥੇ ਲੱਗੇ ਹੋਏ ਨੇ। ਅੱਜ ਵਾਤਾਵਰਨ ਦਿਵਸ ਹੈ, ਵਿਸ਼ਵ ਵਾਤਾਵਰਨ ਦਿਵਸ ਹੈ। ਵਾਤਾਵਰਨ ਦਿਵਸ ਨੂੰ ਵਧੀਆ ਬਣਾਉਣ ਵਾਸਤੇ ਇਹਨੂੰ ਮਤਲਬ ਇੱਥੇ ਇੱਕ ਛਬੀਲ ਲਗਾਈ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੈਂਕੜੇ ਹੀ ਬੂਟੇ ਮਤਲਬ ਦੇ ਵੰਡੇ ਜਾ ਰਹੇ ਨੇ ਤੇ ਕਾਫੀ ਉਤਸ਼ਾਹ ਨਾਲ ਲੋਕ ਵੀ ਇਹਦੇ ਵਿੱਚ ਭਾਗ ਲੈ ਰਹੇ ਨੇ। ਟੀਮ ਵੀ ਸਮਰਪਿਤ ਭਾਵਨਾ ਨਾਲ ਲੱਗੀ ਹੋਈ ਹੈ।
ਤੇ ਇਸ ਵਾਤਾਵਰਨ ਦਿਵਸ ਨੂੰ ਵਧੀਆ ਬਣਾਉਣ ਵਾਸਤੇ ਸਾਡੀ ਜਿਹੜੀ ਸਾਰੀ ਟੀਮ ਹੈ, ਇਹ ਬਹੁਤ ਹੀ ਵੱਡੇ ਪੱਧਰ ਤੇ ਉਪਰਾਲੇ ਕਰ ਰਹੀ ਹੈ। ਹੋਰ ਬਹੁਤ ਸਾਰੇ ਪ੍ਰੋਜੈਕਟ ਇਹ ਨੇਕੀ ਫਾਊਂਡੇਸ਼ਨ ਨੇ ਆਪਣੇ ਹੱਥਾਂ ਵਿੱਚ ਲਏ ਹੋਏ ਨੇ ਤੇ ਬੁਢਲਾਡੇ ਦੇ ਵਿੱਚ ਲਗਾਤਾਰ ਹਰ ਤਰ੍ਹਾਂ ਦੀ, ਚਾਹੇ ਸਟੇਸ਼ਨਰੀ ਦਾ ਪ੍ਰੋਜੈਕਟ ਹੋਵੇ, ਚਾਹੇ ਕੋਈ ਹੈਲਥ ਸੇਵਾਵਾਂ ਹੋਣ, ਚਾਹੇ ਮਤਲਬ ਇਹ ਮਤਲਬ ਬੂਟਿਆਂ ਦੀ ਸੇਵਾ ਹੋਵੇ। ਪਿਛਲੇ ਸਾਲ ਵੀ ਕਾਫੀ ਬੂਟੇ ਮਤਲਬ ਵੰਡੇ ਗਏ ਸੀ ਤੇ ਇਸੇ ਤਰ੍ਹਾਂ ਹੀ ਹੋਰ ਬਹੁਤ ਹੈਲਥ ਤੇ ਐਜੂਕੇਸ਼ਨ ਨਾਲ ਸੰਬੰਧਿਤ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਨੇਕੀ ਫਾਊਂਡੇਸ਼ਨ ਲਗਾਤਾਰ ਅਪ- ਯਤਨਸ਼ੀਲ ਹੈ ਤੇ ਆਪਣੇ ਮੁਹਿੰਮ ਸਦਕਾ, ਆਪਣੀਆਂ ਕੋਸ਼ਿਸ਼ਾਂ ਸਦਕਾ ਇਹ ਲਗਾਤਾਰ ਲੋ- ਲੋਕਾਂ ਤੱਕ ਪਹੁੰਚ ਕਰ ਰਹੀ ਹੈ ਤੇ ਵਾਤਾਵਰਨ ਨੂੰ ਸ਼ੁੱਧ ਬਣਾਉਣ ਵਾਸਤੇ ਅੱਜ ਇੱਕ ਇਹਨਾਂ ਦਾ ਵਿਸ਼ੇਸ਼ ਉਪਰਾਲਾ ਹੈ। ਇਸ ਕਰਕੇ ਮੈਂ ਆਪਣੇ ਵੱਲੋਂ, ਸਾਰਿਆਂ ਵੱਲੋਂ, ਸਾਰੇ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਬੂਟੇ ਲਏ ਨੇ ਤੇ ਇਸ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਸਮਰਪਿਤ ਭਾਵਨਾ ਨਾਲ ਸਵੇਰ ਦੇ ਲੱਗੇ ਹੋਏ ਨੇ ਤੇ ਇਹ ਜਿਹੜੇ ਬੂਟੇ ਨੇ ਇਹ ਵੰਡ ਰਹੇ ਨੇ, ਵਾਤਾਵਰਨ ਨੂੰ ਸ਼ੁੱਧ ਬਣਾਉਣ ਵਾਸਤੇ ਬਹੁਤ ਅੱਛਾ ਕੰਮ ਕਰ ਰਹੇ ਨੇ। ਧੰਨਵਾਦ।
ਜਦੋਂ ਵੀ ਅੱਜ ਕੱਲ੍ਹ ਜੇਠ ਦਾ ਮਹੀਨਾ ਚੱਲਦਾ ਹੈ, ਲੋਕ ਛਬੀਲਾਂ ਲਾ ਰਹੇ ਨੇ ਪਾਣੀ ਦੇ ਵਾਸਤੇ, ਪਰੰਤੂ ਜਿਹੜਾ ਇਹ ਉਪਰਾਲਾ ਨੇਕੀ ਫਾਊਂਡੇਸ਼ਨ ਕਰ ਰਹੀ ਹੈ, ਇਹਦੇ ਵਿੱਚ ਕੀ ਹੈ ਵੀ ਇਸ ਨਾਲ ਸਦਾ ਹੀ ਇਹ ਬੂਟੇ ਚੱਲਦੇ ਰਹਿਣਗੇ ਤੇ ਸਦਾ ਹੀ ਵਾਤਾਵਰਨ ਸ਼ੁੱਧ ਰਹੂਗਾ। ਮੇਰਾ ਇਹ ਸੁਨੇਹਾ ਹੈ ਵੀ ਇਹੋ ਜਿਹੀਆਂ ਛਬੀਲਾਂ ਹਰੇਕ ਸੰਸਥਾ ਨੂੰ, ਹਰੇਕ ਜਥੇਬੰਦੀ ਨੂੰ ਇਹ ਲਾਉਣੀਆਂ ਚਾਹੀਦੀਆਂ ਹਨ। ਇਹਦੇ ਵਿੱਚ ਸਮਾਜ ਦਾ ਤੇ ਦੇਸ਼ ਦਾ ਤੇ ਵਾਤਾਵਰਨ ਦਾ ਬਹੁਤ ਭਲਾ।
ਵਧੀਆ ਕੰਮ ਕੀਤਾ ਜੀ। ਦੇਸ਼ ਦਾ ਵਾਤਾਵਰਨ ਬਹੁਤ ਸਾਫ਼ ਸੁਥਰਾ ਹੁੰਦਾ ਹੈ, ਹਰਿਆਲੀ ਹੁੰਦੀ ਹੈ, ਸ਼ਹਿਰ ਵਾਤਾਵਰਨ ਸਾਫ਼ ਰਹਿੰਦਾ ਹੈ। ਨੇਕੀ ਫੈਡਰੇਸ਼ਨ ਦੀ ਇਹ ਬਹੁਤ ਵਧੀਆ ਉਪਰਾਲਾ ਜੀ।
ਅੱਜ ਜਿਹੜਾ।